ਜੈ ਹਿੰਦ। ਅ, ਮਾਨਯੋਗ ਅ, ਅ, ਕਮਿਸ਼ਨਰ ਸਾਹਿਬ ਲੁਧਿਆਣਾ ਦੀ ਅ, ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਡੀਸੀਪੀ ਸਿਟੀ ਸ਼੍ਰੀ ਅ, ਜਸਕਰਨ ਸਿੰਘ ਤੇਜਾ, ਏਡੀਸੀਪੀ ਤਿੰਨ ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਡਰ ਐਸਐਚਓ ਸਰਾਭਾ ਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਅ, ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਇਹਨਾਂ ਨੇ ਟੋਟਲ ਇੱਕੀ ਮੋਟਰਸਾਈਕਲ ਤੇ ਛੇ ਐਕਟਿਵਾ ਸ਼ਹਿਰ ਦੇ ਵਿੱਚ ਰਿਕਵਰ ਕੀਤੀਆਂ ਨੇ, ਜਿਹੜੀ ਕਿ ਪਿਛਲੇ ਅ, ਵੱਖ-ਵੱਖ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ। ਇਹਦੇ ਵਿੱਚੋਂ ਹਲੇ ਤੱਕ ਦੋ ਅ, ਮੁ- ਅ, ਮੁਲਜ਼ਮ ਅ, ਗ੍ਰਿਫਤਾਰ ਕੀਤੇ ਜਾ ਕੀਤੇ ਜਾ ਚੁੱਕੇ ਹਨ, ਜਿਹਦੇ ਵਿੱਚੋਂ ਅ, ਇੱਕ ਜਿਹਦਾ ਕਿ ਨਾਮ ਕਰਮਜੀਤ ਸਿੰਘ ਹੈ, ਉਹਦੇ ਤੇ ਪਹਿਲੇ ਵੀ ਅੱਠ ਮੁਕੱਦਮੇ ਦਰਜ ਹਨ ਤੇ ਇੱਕ ਔਰ ਅ, ਮੁਜਰਿਮ ਜਿਹਦਾ ਕਿ ਨਾਮ ਅਨੁਰਾਗਦੀਪ ਸਿੰਘ ਹੈ। ਇਸ ਤੋਂ ਇਲਾਵਾ ਚਾ- ਚਾਰ ਹੋਰ ਬੰਦੇ ਦੇ ਵਿੱਚ ਅਸੀਂ ਨੋਮੀਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਿਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ, ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ।